ਡੋਲਤ ਬੇੜੀ ਪਾਪ ਪਰੀ ਹੈ, ਪਵਨ ਲਗੈ ਮਤ ਜਾਈ। ਪਵਨ ਲਗੈ ਮਤ ਜਾਈ। ਹਮ ਡੋਲਤ ਬੇੜੀ ਪਾਪ ਪਰੀ ਹੈ, ਹਮ ਡੋਲਤ ਬੇੜੀ ਪਾਪ ਪਰੀ ਹੈ। ਸਨਮੁਖ ਸਿੱਧ ਭੇਟਨ ਕੋ ਆਏ, ਨਿਹਚੋ ਦੇ ਵਡਿਆਈ। ਸਨਮੁਖ ਸਿੱਧ ਭੇਟਨ ਕੋ ਆਏ, ਨਿਹਚੋ ਦੇ ਵਡਿਆਈ। ਹਮ ਡੋਲਤ ਬੇੜੀ ਪਾਪ ਪਰੀ ਹੈ, ਹਮ ਡੋਲਤ ਬੇੜੀ ਪਾਪ ਪਰੀ ਹੈ। ਪਵਨ ਲਗੈ ਮਤ ਜਾਈ, ਪਵਨ ਲਗੈ ਮਤ ਜਾਈ। ਹਮ ਡੋਲਤ ਬੇੜੀ ਪਾਪ ਪਰੀ ਹੈ, ਹਮ ਡੋਲਤ ਬੇੜੀ ਪਾਪ ਪਰੀ ਹੈ। ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ। ਦੇਹ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਹਾਰਿਆ।
ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਗੁਰ ਤਾਰ ਤਾਰਨ ਹਾਰਿਆ, ਦੇਹ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ। ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ। ਸਿੱਧ ਸਾਧਕ ਜੋਗੀ ਅਰ ਜੰਗਮ, ਏਕ ਸਿੱਧ ਜਿਨੀ ਧਿਆਇਆ। ਪਰਸਤ ਪੈਰ ਸੀਜਤ ਤੇ ਸੁਆਮੀ, ਅੱਖਰ ਜਿਨ ਕੋ ਆਇਆ। ਜਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚੈ ਸ਼ਬਦ ਨਬੇਰਾ, ਸਾਚੈ ਸ਼ਬਦ ਨਬੇਰਾ। ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ। ਪਵਨ ਲਗੇ ਮਤ ਜਾਈ, ਪਵਨ ਲਗੇ ਮਤ ਜਾਈ, ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ। ਵਾਹਿਗੁਰੂ।
ਵੱਡਾ ਤੇਰਾ ਦਰਬਾਰ। ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹੋ, ਨਿਹਚਲ ਚੌਰ ਛਤ। ਪੌੜੀ ਵੱਡੀ ਵੱਡਾ ਪਾਤ ਤੇਰਾ ਮਰਤਬਾ, ਰੰਗ ਬਰੰਗ ਅਨੇਕ ਜਤ ਕਰਤਬਾ। ਕੀਆ ਅੰਦਰ ਜੀਉ ਸਭ ਕੀ ਜਾਣਦਾ, ਸਭ ਕੁਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਕਰਮ ਨਾ ਵਜਾਈ ਤੁਧ ਕਰ, ਮਾਨ ਮੰਦਾ ਤੇ ਜਪ ਮੈਂ ਆਪ ਜਨ। Sargun ਕਲਾ ਭਰਪੂਰ ਦੀਸੈ ਜਗਤਾ, ਨਾਨਕ ਦਾਸ ਰਵਿਦਾਸ ਤੁਝ ਆਗੈ ਬਿਨ ਪਤਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ
ਕੇ ਦੂਰ।
ਜਿਨੀ ਨਾਮ ਧਿਆਇਆ ਗਏ ਸੰਕਟ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।